ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਜੋ ਫਰੀਦ ਜੀ ਦੀ ਮਾਤਾ ਸੀ, ਉਸ ਦੀ ਪਹਿਲੇ ਜਨਮਾਂ ਦੀ ਬਹੁਤ ਕਮਾਈ ਸੀ। ਉਹ ਪਹਿਲਾਂ ਤੋਂ ਹੀ ਸਤਸੰਗ ਕਰਦੀ ਆ ਰਹੀ ਸੀ। ਜਦੋਂ ਫਰੀਦ ਦੀ ਮਾਤਾ ਦਾ ਵਿਆਹ ਹੋਇਆ ਤਾਂ ਉਸ ਤੋਂ ਕੁਝ ਸਮੇਂ ਬਾਅਦ ਫਰੀਦ ਦੀ ਮਾਤਾ ਦੇ ਘਰ ਦੋ ਸਾਧੂ ਆਏ। ਉਹਨਾਂ ਸਾਧੂਆਂ ਨੇ ਕਿਹਾ ਕਿ ਮਾਤਾ, ਸਾਨੂੰ ਪਾਣੀ ਪਿਲਾ ਦੇ। ਫਰੀਦ ਦੀ ਮਾਤਾ ਨੇ ਕਿਹਾ ਕਿ ਮਹਾਂਪੁਰਖੋ, ਅੰਦਰ ਆ ਜਾਓ ਤੇ ਮੰਜੇ ਤੇ ਬੈਠੋ। ਸਾਧੂ ਵਿਹੜੇ ਵਿੱਚ ਮੰਜੇ ਉੱਪਰ ਬੈਠ ਗਏ। ਮਾਤਾ ਨੇ ਛੇਤੀ ਨਾਲ ਘੜੇ ਦੇ ਵਿੱਚੋਂ ਠੰਡਾ ਠੰਡਾ ਜਲ ਸਾਧੂਆਂ ਨੂੰ ਛਕਾਇਆ। ਸਾਧੂ ਜਲ ਛਕ ਕੇ ਉੱਠ ਕੇ ਜਾਣ ਲੱਗੇ ਤਾਂ ਮਾਤਾ ਨੇ ਸਾਧੂਆਂ ਨੂੰ ਕਿਹਾ ਕਿ ਮਹਾਂਪੁਰਖੋ, ਪ੍ਰਸ਼ਾਦੇ ਦਾ ਸਮਾਂ ਹੈ, ਪ੍ਰਸ਼ਾਦਾ ਛਕ ਕੇ ਜਾਇਓ। ਸਾਧੂ ਕਹਿਣ ਲੱਗੇ, ਮਾਤਾ, ਸਾਨੂੰ ਤਾਂ ਪ੍ਰਸ਼ਾਦੇ ਦੀ ਭੁੱਖ ਨਹੀਂ ਹੈ, ਅਸੀਂ ਤਾਂ ਨਾਮ ਜਪਣ ਕਰਕੇ ਹਰ ਵੇਲੇ ਰੱਜੇ ਹੀ ਰਹਿੰਦੇ ਹਾਂ। ਇਹ ਪੂਰੇ ਅਸਲੀ ਸਾਧੂ ਦੀ ਪਛਾਣ ਹੈ। ਅਸਲੀ ਸਾਧੂ ਕਦੇ ਵੀ ਕਿਸੇ ਚੀਜ਼ ਦਾ ਲਾਲਚ ਨਹੀਂ ਕਰਦੇ। ਉਹ ਧੱਕੇ ਨਾਲ ਕਿਸੇ ਕੋਲੋਂ ਕੋਈ ਵੀ ਚੀਜ਼ ਨਹੀਂ ਮੰਗਦੇ। ਸਾਧੂਆਂ ਨੇ ਕਿਹਾ ਕਿ ਅਸੀਂ ਪ੍ਰਸ਼ਾਦਾ ਨਹੀਂ ਛਕਣਾ। ਫਰੀਦ ਦੀ ਮਾਤਾ ਨੇ ਕਿਹਾ ਕਿ ਮਹਾਂਪੁਰਖੋ, ਤੁਸੀਂ ਤਾਂ ਪ੍ਰਸ਼ਾਦਾ ਨਹੀਂ ਛਕਣਾ, ਪਰ ਮੈਂ ਆਪ ਜੀ ਦੀ ਸੇਵਾ ਜ਼ਰੂਰ ਕਰਨੀ ਹੈ। ਮੈਂ ਆਪਣੇ ਮਾਤਾ ਪਿਤਾ ਦੇ ਨਾਲ ਛੋਟੇ ਹੁੰਦਿਆਂ ਤੋਂ ਹੀ ਨਾਮ ਜਪਣ ਵਾਲੇ ਸਾਧੂ ਮਹਾਂਪੁਰਖਾਂ ਦੀ ਸੰਗਤ ਕਰਦੀ ਆ ਰਹੀ ਹਾਂ। ਮੈਨੂੰ ਇਸ ਗੱਲ ਦਾ ਪਤਾ ਹੈ, ਜੇ ਨਾਮ ਜਪਣ ਵਾਲੇ ਸਾਧੂਆਂ ਦੀ ਸੇਵਾ ਕੀਤੀ ਜਾਵੇ ਤਾਂ ਉਹ ਸੇਵਾ ਇੱਥੇ 10 ਗੁਣਾ ਫਲਦੀ ਹੈ ਤੇ ਦਰਗਾਹ ਦੇ ਵਿੱਚ ਉਹ ਸੇਵਾ 70 ਗੁਣਾ ਫਲਦੀ ਹੈ। ਮਾਤਾ ਨੇ ਸਾਧੂਆਂ ਨੂੰ ਜਾਣ ਨਹੀਂ ਦਿੱਤਾ। ਸਾਧੂ ਮਾਤਾ ਦੀ ਸੇਵਾ ਭਾਵਨਾ ਦੇਖ ਕੇ ਮੰਜੇ ਦੇ ਉੱਪਰ ਬੈਠ ਗਏ। ਮਾਤਾ ਨੇ ਬੜੀ ਹਿੰਮਤ ਨਾਲ ਫਟਾਫਟ ਪ੍ਰਸ਼ਾਦਾ ਤਿਆਰ ਕੀਤਾ ਤੇ ਪ੍ਰਸ਼ਾਦਾ ਤਿਆਰ ਕਰਕੇ ਗਰਮ ਗਰਮ ਪ੍ਰਸ਼ਾਦਾ ਸਾਧੂਆਂ ਨੂੰ ਛਕਾਇਆ। ਪ੍ਰਸ਼ਾਦਾ ਛਕ ਕੇ ਜਦੋਂ ਸਾਧੂ ਜਾਣ ਲੱਗੇ ਤਾਂ ਮਾਤਾ ਭੱਜ ਕੇ ਆਪਣੇ ਵਿਆਹ ਵਾਲੇ ਕੱਪੜਿਆਂ ਦੇ ਵਿੱਚੋਂ ਇੱਕ ਬਹੁਤ ਵਧੀਆ ਕੱਢਿਆ ਹੋਇਆ ਬਾਗ ਭਾਵ ਖੇਸ ਲੈ ਆਈ। ਉਸ ਖੇਸ ਦੇ ਉੱਪਰ ਮਾਤਾ ਨੇ ਇੱਕ ਚਾਂਦੀ ਦਾ 1 ਰੁਪਈਆ ਰੱਖ ਕੇ ਸਾਧੂਆਂ ਦੇ ਚਰਨਾਂ ਤੇ ਮੱਥਾ ਟੇਕ ਦਿੱਤਾ।
ਉਹਨਾਂ ਸਾਧੂਆਂ ਨੇ ਕਿਹਾ ਕਿ ਮਾਤਾ, ਸਾਨੂੰ ਇਸ ਖੇਸ ਦੀ ਕੋਈ ਲੋੜ ਨਹੀਂ ਹੈ, ਸਾਨੂੰ ਤਾਂ ਪਾਲਾ ਨਹੀਂ ਲੱਗਦਾ, ਨਾ ਸਾਨੂੰ ਮਾਇਆ ਦੀ ਲੋੜ ਹੈ। ਮਾਤਾ ਨੇ ਕਿਹਾ, ਮਹਾਂਪੁਰਖੋ, ਤੁਹਾਨੂੰ ਤਾਂ ਕਿਸੇ ਵੀ ਚੀਜ਼ ਦੀ ਲੋੜ ਨਹੀਂ ਹੈ, ਪਰ ਅਸੀਂ ਗ੍ਰਸਥੀ ਬੰਦੇ ਹਾਂ, ਸਾਨੂੰ ਤਾਂ ਹਰੇਕ ਚੀਜ਼ ਦੀ ਲੋੜ ਹੈ। ਮੈਂ ਜੋ ਤੁਹਾਨੂੰ ਆਹ ਇੱਕ ਖੇਸ ਦਿੱਤਾ ਹੈ, ਇਹ ਦਰਗਾਹ ਦੇ ਵਿੱਚ 70 ਖੇਸ ਬਣ ਜਾਣਗੇ। ਇਹ 1 ਰੁਪਿਆ ਦਰਗਾਹ ਦੇ ਵਿੱਚ 70 ਰੁਪਏ ਬਣ ਜਾਵੇਗਾ। ਮਾਤਾ ਦੇ ਬਹੁਤ ਕਹਿਣ ਤੇ ਉਹਨਾਂ ਸਾਧੂਆਂ ਨੇ ਉਹ ਖੇਸ ਤੇ ਮਾਇਆ ਨੂੰ ਲੈ ਲਿਆ। ਉਹਨਾਂ ਸਾਧੂਆਂ ਨੇ ਕਿਹਾ ਕਿ ਮਾਤਾ, ਅਸੀਂ ਤਾਂ ਤੇਰੇ ਘਰ ਸਿਰਫ ਜਲ ਛਕਣ ਵਾਸਤੇ ਆਏ ਸੀ, ਪਰ ਤੂੰ ਤਾਂ ਸਾਨੂੰ ਲੁੱਟ ਹੀ ਲਿਆ ਹੈ, ਤੂੰ ਸਾਨੂੰ ਖੁਸ਼ ਕਰ ਲਿਆ ਹੈ। ਇਸ ਕਰਕੇ ਹੁਣ ਤੂੰ ਜੋ ਮੰਗਣਾ ਹੈ ਉਹ ਮੰਗ ਲੈ, ਅਸੀਂ ਤੇਰੇ ਤੇ ਬਹੁਤ ਖੁਸ਼ ਹਾਂ। ਹੁਣ ਅੱਗੇ ਸਾਖੀ ਸੁਣਨ ਤੋਂ ਪਹਿਲਾਂ ਸਾਧ ਸੰਗਤ ਜੀ, ਇੱਕ ਗੱਲ ਨੂੰ ਧਿਆਨ ਨਾਲ ਸਮਝ ਲਵੋ। ਹੁਣ ਕਿਤੇ ਤੁਸੀਂ ਵੀ ਇਸ ਤਰ੍ਹਾਂ ਨਾ ਕਰਨ ਲੱਗ ਜਾਇਓ, ਕਿਉਂਕਿ ਅੱਜ ਕੱਲ੍ਹ ਜੋ ਘਰਾਂ ਵਿੱਚ ਮੰਗਣ ਆਉਂਦੇ ਹਨ ਉਹ ਕੋਈ ਅਸਲੀ ਸਾਧੂ ਨਹੀਂ ਹੁੰਦੇ। ਦਾਸ ਨੇ ਇਹ ਬਹੁਤ ਵਾਰ ਦੇਖਿਆ ਹੈ ਤੇ ਤੁਸੀਂ ਵੀ ਦੇਖਿਆ ਹੋਵੇਗਾ ਕਿ ਕਈ ਵਾਰ ਕਈ ਮੰਗਣ ਵਾਲੇ ਸਾਧੂ ਘਰਾਂ ਵਿੱਚ ਆ ਜਾਂਦੇ ਹਨ। ਪਹਿਲਾਂ ਤਾਂ ਉਹ ਇਸੇ ਤਰ੍ਹਾਂ ਪਾਣੀ ਮੰਗਦੇ ਹਨ, ਫਿਰ ਉਹ ਬੀਬੀਆਂ ਨੂੰ ਕੋਈ ਨਾ ਕੋਈ ਇਹੋ ਜਿਹੀ ਗੱਲ ਕਹਿ ਦਿੰਦੇ ਹਨ ਕਿ ਜਿਸ ਨਾਲ ਬੀਬੀਆਂ ਆਪਣੇ ਸਾਰੇ ਦੁੱਖ ਉਹਨਾਂ ਸਾਧੂਆਂ ਨੂੰ ਦੱਸਣ ਲੱਗ ਜਾਂਦੀਆਂ ਹਨ। ਫਿਰ ਉਹ ਸਾਧੂ ਬਹੁਤ ਡਰਾਮੇ ਕਰਦੇ ਹਨ। ਕਈ ਕਹਿਣ ਲੱਗ ਜਾਂਦੇ ਹਨ ਕਿ ਜਾ ਇੱਕ ਕੰਬਲ ਤੇ 501 ਰੁਪਈਆ ਜਾਂ 1100 ਰੁਪਈਆ ਲੈ ਕੇ ਆ, ਅਸੀਂ ਤੇਰੇ ਸਾਰੇ ਦੁੱਖ ਨਾਲ ਹੀ ਲੈ ਜਾਵਾਂਗੇ। ਜਾਂ ਉਹ ਕਹਿਣ ਲੱਗ ਜਾਂਦੇ ਹਨ ਕਿ 5 ਕਿਲੋ ਦੇਸੀ ਘਿਓ ਲੈ ਦੇ ਜਾਂ ਘਿਓ ਲੈਣ ਲਈ ਮਾਇਆ ਦੇ ਦੇ, ਅਸੀਂ ਫਲਾਣੀ ਜਗ੍ਹਾ ਇਸ ਘਿਓ ਨੂੰ ਚੜ੍ਹਾਉਣਾ ਹੈ। ਕਈ ਨਕਲੀ ਸਾਧੂ ਘਰ ਵਿੱਚ ਧੂਫ ਲਗਾ ਕੇ ਸਾਰੇ ਘਰਦਿਆਂ ਨੂੰ ਬੇਹੋਸ਼ ਕਰਕੇ ਸਾਰਾ ਘਰ ਹੀ ਲੁੱਟ ਕੇ ਲੈ ਜਾਂਦੇ ਹਨ। ਆਪਾਂ ਹਰ ਰੋਜ਼ ਹੀ ਇਸ ਤਰ੍ਹਾਂ ਦੀਆਂ ਗੱਲਾਂ ਸੁਣਦੇ ਹਾਂ ਤੇ ਦੇਖਦੇ ਹਾਂ। ਇਸ ਲਈ ਇਹ ਸਾਖੀ ਸੁਣ ਕੇ ਕਿਤੇ ਆਪਣਾ ਘਰ ਹੀ ਨਾ ਲੁਟਾ ਲਿਓ। ਇਹ ਜਿਹੜੇ ਘਰਾਂ ਵਿੱਚ ਮੰਗਦੇ ਫਿਰਦੇ ਹਨ, ਇਹ ਸਭ ਨਕਲੀ ਸਾਧੂ ਹਨ। ਇਹਨਾਂ ਨੂੰ ਘਰ ਤੋਂ ਬਾਹਰ ਬਿਠਾ ਕੇ ਜਲ ਪਾਣੀ ਛਕਾ ਦਵੋ, ਪਰ ਘਰ ਵਿੱਚ ਨਾ ਵੜਨ ਦਵੋ।
ਕਈ ਨਕਲੀ ਸਾਧੂ ਪ੍ਰਸ਼ਾਦਾ ਪਾਣੀ ਛਕ ਕੇ ਕਹਿਣ ਲੱਗ ਜਾਂਦੇ ਹਨ ਕਿ ਅਸੀਂ ਤੇਰੇ ਤੇ ਬਹੁਤ ਖੁਸ਼ ਹਾਂ, ਤੈਨੂੰ ਅਸੀਂ ਕੁਝ ਦੇ ਕੇ ਜਾਣਾ ਹੈ। ਉਹ ਨਕਲੀ ਸਾਧੂ ਧੱਕੇ ਨਾਲ ਹੀ ਪਿੱਛੇ ਪੈ ਜਾਂਦੇ ਹਨ ਤੇ ਜ਼ਬਰਦਸਤੀ ਕੋਈ ਨਾ ਕੋਈ ਪੈਸਾ ਜਾਂ ਚੀਜ਼ ਮੰਗਣ ਲੱਗ ਜਾਂਦੇ ਹਨ, ਜਾਂ ਤੁਹਾਨੂੰ ਕੋਈ ਛੁਹਾਰਾ, ਲੈਚੀਆਂ, ਮਿਰਚਾਂ ਜਾਂ ਕੁਝ ਹੋਰ ਦੇਣ ਲੱਗ ਜਾਂਦੇ ਹਨ। ਇਹ ਸਭ ਲੁੱਟਣ ਦੇ ਢੰਗ ਹਨ। ਛੋਟੇ ਹੁੰਦੇ ਦਾਸ ਨੇ ਇਹ ਸਭ ਆਪਣੇ ਘਰ ਵਿੱਚ ਹੁੰਦੇ ਦੇਖਿਆ ਹੈ। ਕਈ ਇਸ ਤਰ੍ਹਾਂ ਦੇ ਨਕਲੀ ਸਾਧੂ ਸਾਡੇ ਘਰ ਵਿੱਚ ਵੀ ਆ ਜਾਂਦੇ ਸਨ, ਅੱਜ ਕੱਲ੍ਹ ਵੀ ਬਹੁਤ ਆ ਜਾਂਦੇ ਹਨ। ਪਰ ਇਹਨਾਂ ਦੀ ਕੋਈ ਗੱਲ ਨਾ ਸੁਣੋ ਤੇ ਨਾ ਹੀ ਇਹਨਾਂ ਨੂੰ ਕੁਝ ਕਹੋ, ਬਸ ਹੱਥ ਜੋੜ ਦਿਓ ਤੇ ਜਲ ਪਾਣੀ ਮੰਗਦੇ ਹੋਣ ਤਾਂ ਘਰ ਦੇ ਬਾਹਰ ਬਿਠਾ ਕੇ ਪ੍ਰਸ਼ਾਦਾ ਪਾਣੀ ਛਕਾ ਦਵੋ। ਪਹਿਲੇ ਸਮਿਆਂ ਦੇ ਵਿੱਚ ਚੰਗੇ ਸਾਧੂ ਮਹਾਤਮਾ ਹੁੰਦੇ ਸਨ, ਉਸ ਸਮੇਂ ਇਹ ਸਾਰਾ ਕੁਝ ਨਹੀਂ ਹੁੰਦਾ ਸੀ। ਹੁਣ ਸੁਣੋ ਜੀ ਅੱਗੇ ਸਾਖੀ। ਫਰੀਦ ਦੀ ਮਾਤਾ ਨੇ ਉਹਨਾਂ ਸਾਧੂਆਂ ਨੂੰ ਕਿਹਾ ਕਿ ਮਾਤਾ, ਅਸੀਂ ਤੇਰੇ ਤੇ ਬਹੁਤ ਖੁਸ਼ ਹਾਂ, ਮੰਗ ਲੈ ਜੋ ਮੰਗਣਾ ਹੈ। ਮਾਤਾ ਨੇ ਸਾਧੂਆਂ ਨੂੰ ਕਿਹਾ ਕਿ ਜੀ ਮੇਰੀ ਮੰਗ ਇਹ ਹੈ ਕਿ ਤੁਹਾਡੇ ਵਰਗੇ ਨਾਮ ਜਪਣ ਵਾਲੇ ਸਾਧੂ ਮੇਰੇ ਘਰ ਹਰ ਰੋਜ਼ ਹੀ ਪ੍ਰਸ਼ਾਦਾ ਪਾਣੀ ਛਕਣ ਲਈ ਆਉਣ ਤੇ ਮੈਂ ਉਹਨਾਂ ਦੀ ਸੇਵਾ ਕਰਾਂ। ਹੋਰ ਪਰਮਾਤਮਾ ਦਾ ਦਿੱਤਾ ਹੋਇਆ ਸਾਡੇ ਕੋਲ ਸਾਰਾ ਕੁਝ ਹੈ, ਬਸ ਮੇਰੀ ਇਹੀ ਮੰਗ ਹੈ। ਸਾਧੂਆਂ ਨੇ ਕਿਹਾ ਕਿ ਬੀਬਾ ਠੀਕ ਹੈ, ਪਰ ਤੂੰ ਕੋਈ ਹੋਰ ਮੰਗ ਵੀ ਮੰਗ ਲੈ। ਫਰੀਦ ਦੀ ਮਾਤਾ ਨੇ ਕਿਹਾ, ਜੀ ਇੱਕ ਮੰਗ ਹੋਰ ਹੈ, ਜੇ ਤੁਸੀਂ ਪੂਰੀ ਕਰ ਦਵੋ। ਉਹਨਾਂ ਵਿੱਚੋਂ ਇੱਕ ਸਾਧੂ ਨੇ ਕਿਹਾ ਕਿ ਮਾਤਾ, ਸਾਨੂੰ 100 ਜਨਮ ਹੋ ਚੁੱਕੇ ਹਨ ਸਾਧੂ ਬਣ ਕੇ ਨਾਮ ਜਪਦੇ ਹੋਏ, ਤੂੰ ਮੰਗ ਜੋ ਮੰਗਣਾ ਹੈ, ਅਸੀਂ ਤੇਰੀ ਮੰਗ ਜ਼ਰੂਰ ਪੂਰੀ ਕਰ ਦਵਾਂਗੇ। ਮਾਤਾ ਨੇ ਕਿਹਾ ਕਿ ਮੇਰੇ ਪੇਟ ਦੇ ਵਿੱਚ 2 ਮਹੀਨਿਆਂ ਦਾ ਬੱਚਾ ਹੈ, ਮੇਰੀ ਮੰਗ ਇਹ ਹੈ ਕਿ ਜੇ ਮੇਰੇ ਬੱਚਾ ਹੋਵੇ ਤਾਂ ਤੁਹਾਡੇ ਵਰਗਾ ਮਹਾਂਪੁਰਖ ਨਾਮ ਜਪਣ ਵਾਲਾ ਹੀ ਹੋਵੇ, ਬਸ ਮੇਰੀ ਇਹੀ ਮੰਗ ਹੈ। ਸਾਧੂ ਕਹਿਣ ਲੱਗੇ, ਮਾਤਾ ਤੂੰ ਤਾਂ ਬਹੁਤ ਵੱਡੀ ਮੰਗ ਮੰਗ ਲਈ ਹੈ, ਸਾਡੇ ਵਰਗੇ ਸਾਧੂ ਤਾਂ ਵਿਰਲੇ ਹੀ ਹਨ। ਮਾਤਾ ਨੇ ਕਿਹਾ ਕਿ ਮਹਾਂਪੁਰਖੋ, ਤੁਸੀਂ ਮੈਨੂੰ ਕਿਹਾ ਸੀ, ਇਸ ਕਰਕੇ ਮੈਂ ਮੰਗ ਮੰਗੀ ਹੈ। ਜੇ ਤੁਸੀਂ ਨਾ ਕਹਿੰਦੇ ਤਾਂ ਮੈਂ ਮੰਗ ਨਹੀਂ ਮੰਗਣੀ ਸੀ, ਮੈਂ ਤਾਂ ਸੇਵਾ ਤੇ ਸਿਮਰਨ ਹੀ ਕਰਦੇ ਰਹਿਣਾ ਸੀ।
ਪਰ ਮੇਰੇ ਮਨ ਵਿੱਚ ਇਹੀ ਫੁਰਨਾ ਹੈ ਕਿ ਜੇ ਬੱਚਾ ਹੋਵੇ ਤਾਂ ਉਹ ਨਾਮ ਜਪਣ ਵਾਲਾ ਹੋਵੇ, ਨਹੀਂ ਤਾਂ ਨਾ ਹੋਵੇ। ਮੈਂ ਤਾਂ ਇਹੀ ਕਹਿੰਦੀ ਹਾਂ ਕਿ ਜੇ ਮੇਰਾ ਬੱਚਾ ਉਲਾਂਭੇ ਲਿਆਉਣ ਵਾਲਾ, ਨਸ਼ੇ ਕਰਨ ਵਾਲਾ, ਬੀੜੀਆਂ ਸਿਗਰਟ ਪੀਣ ਵਾਲਾ ਹੋਵੇ ਤਾਂ ਇਹੋ ਜਿਹਾ ਬੱਚਾ ਮੇਰੇ ਪੇਟ ਵਿੱਚ ਹੀ ਮਰ ਜਾਵੇ। ਇਸ ਤਰ੍ਹਾਂ ਦੇ ਬੱਚੇ ਦੀ ਮੈਨੂੰ ਕੋਈ ਲੋੜ ਨਹੀਂ ਹੈ। ਮਹਾਂਪੁਰਖ ਕਹਿਣ ਲੱਗੇ, ਮਾਤਾ, ਅਸੀਂ ਤੇਰੀ ਮੰਗ ਪੂਰੀ ਕਰ ਦਿੰਦੇ ਹਾਂ, ਪਰ ਸਾਡੀ ਇੱਕ ਸ਼ਰਤ ਹੈ। ਹੁਣ ਅਸੀਂ ਆਪਣੇ ਡੇਰੇ ਵਿੱਚ ਜਾ ਕੇ ਆਪਣਾ ਸਰੀਰ ਛੱਡ ਦੇਣਾ ਹੈ ਤੇ ਅਸੀਂ ਤੇਰੀ ਕੁੱਖ ਵਿੱਚ ਪ੍ਰਵੇਸ਼ ਹੋ ਜਾਵਾਂਗੇ। ਪਰ ਜਦੋਂ ਸਾਡਾ ਤੇਰੇ ਘਰ ਜਨਮ ਹੋ ਗਿਆ ਤਾਂ ਸਾਡੀ ਇਹ ਸ਼ਰਤ ਹੈ ਕਿ ਤੂੰ ਸਾਡਾ ਵਿਆਹ ਨਾ ਕਰੀਂ, ਸਾਨੂੰ ਤੂੰ ਰਿਸ਼ਤੇਦਾਰੀਆਂ ਦੇ ਵਿੱਚ ਨਾ ਲਈ ਫਿਰੀਂ, ਕਿਤੇ ਸਾਡੀ ਸੁਰਤੀ ਬਿਰਤੀ ਦੁਨੀਆ ਦੇ ਵਿੱਚ ਨਾ ਲਾ ਦਵੀਂ, ਸਾਡੀ 100 ਜਨਮਾਂ ਦੀ ਕੀਤੀ ਹੋਈ ਕਮਾਈ ਕਿਤੇ ਖੂਹ ਵਿੱਚ ਨਾ ਪਾ ਦਵੀਂ, ਸਾਨੂੰ ਛੋਟੇ ਹੁੰਦੇ ਹੀ ਨਾਮ ਜਪਣ ਲਾ ਦਵੀਂ, ਸਾਡੇ ਤੇ ਪੂਰਾ ਪਹਿਰਾ ਰੱਖੀਂ। ਮਾਤਾ ਨੇ ਕਿਹਾ, ਜੀ ਸੱਤ bachan, ਮੈਂ ਇਸੇ ਤਰ੍ਹਾਂ ਕਰੂੰਗੀ। ਉਹ ਸਾਧੂ ਆਪਣੇ ਡੇਰੇ ਵਿੱਚ ਚਲੇ ਗਏ ਤੇ ਉਹਨਾਂ ਨੇ ਆਪਣਾ ਸਰੀਰ ਛੱਡ ਦਿੱਤਾ। ਮਾਤਾ ਦੇ 7 ਮਹੀਨਿਆਂ ਬਾਅਦ ਪੁੱਤਰ ਨੇ ਜਨਮ ਲੈ ਲਿਆ। ਮਾਤਾ ਨੇ ਆਪਣੇ ਪੁੱਤਰ ਦਾ ਨਾਮ ਫਰੀਦ ਰੱਖ ਦਿੱਤਾ, ਕਿਉਂਕਿ ਮਾਤਾ ਦੇ ਘਰ ਉਹ ਸਾਧੂ ਫਿਰਦੇ ਫਿਰਦੇ ਆ ਗਏ ਸਨ। ਫਿਰਦੇ ਫਿਰਦੇ ਤੋਂ ਉਸ ਮਾਤਾ ਨੇ ਬੱਚੇ ਦਾ ਨਾਮ ਫਰੀਦ ਰੱਖ ਦਿੱਤਾ। ਜਦੋਂ ਫਰੀਦ ਦਾ ਜਨਮ ਹੋਇਆ, ਉਦੋਂ ਤੋਂ ਹੀ ਮਾਤਾ ਨੂੰ ਫਿਕਰ ਪੈ ਗਿਆ ਕਿ ਇਸ ਨੂੰ ਨਾਮ ਜਪਣ ਲਾਉਣਾ ਹੈ। ਜਦੋਂ ਫਰੀਦ 3 ਸਾਲ ਦਾ ਹੋਇਆ ਤਾਂ ਫਰੀਦ ਦੀ ਮਾਤਾ ਨੇ ਦੇਖਿਆ ਕਿ ਹੁਣ ਇਸ ਨੂੰ ਥੋੜ੍ਹੀ ਸੋਝੀ ਆ ਗਈ ਹੈ। ਮਾਤਾ ਨੇ ਸੋਚਿਆ ਕਿ ਫਰੀਦ ਨੂੰ ਹੁਣ ਹਰ ਰੋਜ਼ ਨਾਮ ਜਪਣ ਲਈ ਕਿਵੇਂ ਗਿਝਾਵਾਂ, ਉਸਦੇ ਮਨ ਵਿੱਚ ਨਾਮ ਜਪਣ ਦਾ ਚਾਅ ਕਿਵੇਂ ਪੈਦਾ ਕਰਾਂ। ਫਰੀਦ ਦੀ ਮਾਤਾ ਫਰੀਦ ਨੂੰ ਅੰਮ੍ਰਿਤ ਵੇਲੇ ਉਠਾ ਕੇ ਆਪਣੀ ਗੋਦ ਵਿੱਚ ਬਿਠਾ ਕੇ ਅੱਲਾ ਦਾ ਨਾਮ ਜਪਾਉਣ ਲੱਗ ਪਈ। ਫਰੀਦ ਨੂੰ ਨਾਮ ਜਪਣ ਲਈ ਗਿਝਾਉਣ ਵਾਸਤੇ, ਉਸਦੇ ਮਨ ਵਿੱਚ ਨਾਮ ਜਪਣ ਦਾ ਚਾਅ ਪੈਦਾ ਕਰਨ ਵਾਸਤੇ ਉਸਦੀ ਮਾਤਾ ਨੇ ਇੱਕ ਜੁਗਤੀ ਸੋਚੀ।
ਛੋਟੇ ਬੱਚਿਆਂ ਨੂੰ ਹਰ ਰੋਜ਼ ਹੀ ਕੋਈ ਨਾ ਕੋਈ ਮਿੱਠੀ ਚੀਜ਼ ਖਾਣ ਦਾ ਬੜਾ ਸ਼ੌਂਕ ਹੁੰਦਾ ਹੈ। ਉਸ ਸਮੇਂ ਟੌਫੀਆਂ ਤਾਂ ਨਹੀਂ ਹੁੰਦੀਆਂ ਸਨ। ਫਰੀਦ ਦੀ ਮਾਤਾ ਨੇ ਜਦੋਂ ਫਰੀਦ ਨੂੰ ਉਠਾ ਕੇ ਨਾਮ ਜਪਾਉਣਾ, ਤਾਂ ਨਾਮ ਜਪਣ ਤੋਂ ਬਾਅਦ ਫਰੀਦ ਦੀ ਮਾਤਾ ਮੱਲਕ ਦੇਣੇ ਮੰਜੇ ਦੇ ਉੱਪਰ ਗੁੜ ਦੀ ਡਲੀ ਰੱਖ ਦਿੰਦੀ ਸੀ ਤੇ ਫਰੀਦ ਨੂੰ ਕਹਿੰਦੀ ਸੀ ਕਿ ਇਹ ਗੁੜ ਦੀ ਡਲੀ ਅੱਲਾ ਨੇ ਦਿੱਤੀ ਹੈ, ਕਿਉਂਕਿ ਆਪਾਂ ਉਸ ਦਾ ਨਾਮ ਜਪਿਆ ਹੈ। ਫਰੀਦ ਉਹ ਗੁੜ ਦੀ ਡਲੀ ਖਾ ਕੇ ਬਹੁਤ ਖੁਸ਼ ਹੁੰਦਾ ਸੀ। ਇਸ ਤਰ੍ਹਾਂ ਮਾਤਾ ਨੇ ਫਰੀਦ ਨੂੰ ਨਾਮ ਜਪਣ ਲਾਇਆ। ਇਸੇ ਤਰ੍ਹਾਂ ਕੁਝ ਸਮਾਂ ਲੰਘਦਾ ਗਿਆ। ਇੱਕ ਵਾਰ ਫਰੀਦ ਦੀ ਮਾਤਾ ਦਾ ਪਿਤਾ ਬਹੁਤ ਬਿਮਾਰ ਹੋ ਗਿਆ। ਫਰੀਦ ਦੀ ਮਾਤਾ ਫਰੀਦ ਨੂੰ ਘਰੇ ਛੱਡ ਕੇ ਜਦੋਂ ਆਪਣੇ ਪਿਤਾ ਦੀ ਖਬਰ ਲੈਣ ਗਈ ਤਾਂ ਉਸਦਾ ਪਿਤਾ ਸਰੀਰ ਛੱਡ ਗਿਆ। ਫਰੀਦ ਦੀ ਮਾਤਾ ਨੂੰ ਰਿਸ਼ਤੇਦਾਰਾਂ ਨੇ ਵਾਪਸ ਨਾ ਮੁੜਨ ਦਿੱਤਾ। ਉਹਨਾਂ ਨੇ ਕਿਹਾ ਕਿ ਤੂੰ ਆਪਣੇ ਪਿਤਾ ਨੂੰ ਆਖਰੀ ਵਿਦਾਈ ਦੇ ਕੇ ਜਾਵੀਂ। ਫਰੀਦ ਦੀ ਮਾਤਾ ਨੇ ਸੋਚਿਆ ਕਿ ਚਲੋ ਜੋ ਹੋਣਾ ਸੀ ਉਹ ਤਾਂ ਹੋ ਗਿਆ, ਪਰ ਹੁਣ ਜੇ ਮੈਂ ਰਾਤ ਨੂੰ ਘਰੇ ਨਾ ਗਈ ਤਾਂ ਕੱਲ੍ਹ ਸਵੇਰ ਨੂੰ ਫਰੀਦ ਨੇ ਅੰਮ੍ਰਿਤ ਵੇਲੇ ਉੱਠਣਾ ਨਹੀਂ। ਜੇ ਉੱਠ ਗਿਆ ਤਾਂ ਉਸਨੇ ਨਾਮ ਜਪਣ ਤੋਂ ਬਾਅਦ ਦੇਖਣਾ ਹੈ ਕਿ ਅੱਜ ਗੁੜ ਦੀ ਡਲੀ ਅੱਲਾ ਨੇ ਨਹੀਂ ਰੱਖੀ। ਫੇਰ ਉਸ ਨੂੰ ਪਤਾ ਲੱਗ ਜਾਵੇਗਾ ਕਿ ਇਹ ਗੁੜ ਦੀ ਡਲੀ ਮੇਰੀ ਮਾਤਾ ਹੀ ਰੱਖਦੀ ਸੀ। ਫਰੀਦ ਦੀ ਮਾਤਾ ਕਦੇ ਇਹ ਸੋਚੇ ਕਿ ਮੈਂ ਫਰੀਦ ਨੂੰ ਜਾ ਕੇ ਕਹਾਂਗੀ ਕਿ ਅੱਜ ਅੱਲਾ ਮੇਰੇ ਨਾਲ ਗਿਆ ਹੋਇਆ ਸੀ, ਇਸ ਕਰਕੇ ਤੈਨੂੰ ਗੁੜ ਦੀ ਡਲੀ ਨਹੀਂ ਮਿਲੀ। ਸਾਰੀ ਰਾਤ ਮਾਤਾ ਆਪਣੇ ਪਿਤਾ ਦੀ ਲੋਥ ਕੋਲ ਬੈਠੀ ਇਹੀ ਫਿਕਰ ਵਿੱਚ ਅੱਲਾ ਨੂੰ ਅਰਦਾਸਾਂ ਬੇਨਤੀਆਂ ਕਰਦੀ ਰਹੀ ਕਿ ਅੱਲਾ ਮੇਰੀ ਲਾਜ ਰੱਖੀਂ, ਕਿਤੇ ਫਰੀਦ ਦਾ ਨਾਮ ਜਪਣ ਤੋਂ ਭਰੋਸਾ ਨਾ ਉੱਠ ਜਾਵੇ। ਉਧਰ ਫਰੀਦ ਅੰਮ੍ਰਿਤ ਵੇਲੇ ਹਰ ਰੋਜ਼ ਉੱਠਣ ਕਰਕੇ ਆਪਣੇ ਆਪ ਹੀ ਉੱਠ ਕੇ ਬੈਠ ਗਿਆ ਤੇ ਨਾਮ ਜਪਣ ਲੱਗ ਪਿਆ, ਕਿਉਂਕਿ ਮਾਤਾ ਨੇ ਫਰੀਦ ਨੂੰ ਗਿਝਾਇਆ ਹੋਇਆ ਸੀ। ਜਦੋਂ ਫਰੀਦ ਨੇ ਨਾਮ ਜਪ ਕੇ ਦੇਖਿਆ ਤਾਂ ਮੰਜੇ ਦੇ ਉੱਪਰ ਗੁੜ ਦੀਆਂ ਦੋ ਡਲੀਆਂ ਪਈਆਂ ਸਨ।
ਫਰੀਦ ਦੀ ਮਾਤਾ ਆਪਣੇ ਪਿਤਾ ਨੂੰ ਦਫਨਾ ਕੇ ਬੜੀ ਕਾਹਲੀ ਨਾਲ ਵਾਪਸ ਆਪਣੇ ਘਰ ਭੱਜੀ ਆਈ। ਜਦੋਂ ਮਾਤਾ ਘਰੇ ਆਈ ਤਾਂ ਫਰੀਦ ਮਾਤਾ ਦੇ ਕੋਲ ਭੱਜਿਆ ਆਇਆ। ਮਾਤਾ ਨੇ ਫਰੀਦ ਨੂੰ ਪਿਆਰ ਕੀਤਾ, ਮੱਥਾ ਚੁੰਮਿਆ ਤੇ ਕਿਹਾ ਕਿ ਪੁੱਤ, ਅੱਜ ਤੈਨੂੰ ਗੁੜ ਨਹੀਂ ਮਿਲਿਆ ਹੋਣਾ, ਕਿਉਂਕਿ ਅੱਲਾ ਮੇਰੇ ਨਾਲ ਗਿਆ ਹੋਇਆ ਸੀ। ਫਰੀਦ ਨੇ ਕਿਹਾ ਕਿ ਮਾਤਾ, ਅੱਜ ਗੁੜ ਦੀ ਇੱਕ ਡਲੀ ਨਹੀਂ ਮਿਲੀ, ਅੱਜ ਤਾਂ ਅੱਲਾ ਨੇ ਗੁੜ ਦੀਆਂ ਦੋ ਡਲੀਆਂ ਦਿੱਤੀਆਂ ਹਨ। ਮੈਂ ਆਪਣਾ ਹਿੱਸਾ ਖਾ ਲਿਆ ਹੈ, ਤੇਰਾ ਹਿੱਸਾ ਪਿਆ ਹੈ। ਫਰੀਦ ਨੇ ਕਮਰੇ ਵਿੱਚੋਂ ਗੁੜ ਦੀ ਡਲੀ ਮਾਤਾ ਨੂੰ ਦਿੱਤੀ। ਇਹ ਸੁਣ ਕੇ ਮਾਤਾ ਦੀਆਂ ਅੱਖਾਂ ਵਿੱਚੋਂ ਜਲ ਆ ਗਿਆ। ਮਾਤਾ ਨੇ ਕਿਹਾ ਕਿ ਅੱਲਾ, ਤੇਰਾ ਲੱਖ ਲੱਖ ਸ਼ੁਕਰ ਹੈ, ਤੂੰ ਮੇਰੀ ਲਾਜ ਰੱਖ ਲਈ। ਫਿਰ ਮਾਤਾ ਨੇ ਪੱਕੀ ਹੀ ਸਹੁੰ ਖਾ ਲਈ ਕਿ ਫਰੀਦ ਨੂੰ ਬਸ ਸਾਰੀ ਜ਼ਿੰਦਗੀ ਨਾਮ ਹੀ ਜਪਾਉਣਾ ਹੈ। ਜਦੋਂ ਫਰੀਦ 5 ਸਾਲਾਂ ਦਾ ਹੋਇਆ ਤਾਂ ਮਾਤਾ ਨੇ ਫਰੀਦ ਨੂੰ ਘਰੋਂ ਜੰਗਲ ਵਿੱਚ ਨਾਮ ਜਪਣ ਲਈ ਭੇਜ ਦਿੱਤਾ। ਉਸਦੀ ਮਾਤਾ ਨੇ ਕਿਹਾ ਕਿ ਪੁੱਤਰ, ਘਰੇ ਰਹਿ ਕੇ ਨਾਮ ਨਹੀਂ ਜਪ ਹੋਣਾ। ਘਰ ਵਿੱਚ ਤਾਂ ਕਦੇ ਕੋਈ ਰਿਸ਼ਤੇਦਾਰ ਆ ਜਾਂਦਾ ਹੈ, ਕਦੇ ਕੋਈ ਆ ਜਾਂਦਾ ਹੈ। ਮਾਤਾ ਨੇ ਫਰੀਦ ਨੂੰ ਕਿਹਾ ਕਿ ਤੂੰ ਇਕਾਂਤ ਜਗ੍ਹਾ ਤੇ ਜਾ ਕੇ ਜੰਗਲ ਵਿੱਚ ਤਪੱਸਿਆ ਕਰ। ਫਰੀਦ 5 ਸਾਲ ਦਾ ਜੰਗਲ ਵਿੱਚ ਜਾ ਕੇ ਤਪੱਸਿਆ ਕਰਨ ਲੱਗ ਪਿਆ। ਫਰੀਦ ਨੇ 12 ਸਾਲ ਘੋਰ ਤਪੱਸਿਆ ਕੀਤੀ। 12 ਸਾਲ ਬਾਅਦ ਫਰੀਦ ਦਾ ਫੁਰਨਾ ਬਣਿਆ ਕਿ ਹੁਣ ਘਰ ਚੱਲੀਏ। ਜਦੋਂ ਫਰੀਦ ਘਰ ਨੂੰ ਆਉਣ ਲੱਗਿਆ ਤਾਂ ਉੱਥੇ ਪੇੜ ਦੇ ਉੱਪਰ ਚਿੜੀਆਂ ਬਹੁਤ ਜ਼ਿਆਦਾ ਰੌਲਾ ਪਾ ਰਹੀਆਂ ਸਨ। ਇਹ ਰੱਬ ਦਾ ਹੀ ਕੌਤਕ ਸੀ। ਚਿੜੀਆਂ ਦਾ ਬਹੁਤ ਜ਼ਿਆਦਾ ਰੌਲਾ ਸੁਣ ਕੇ ਫਰੀਦ ਨੇ ਸਹਿਜ ਸੁਭਾਅ ਕਿਹਾ ਕਿ ਸਾਰੀਆਂ ਚਿੜੀਆਂ ਮਰ ਜਾਓ। ਉਸੇ ਸਮੇਂ ਹੀ ਸਾਰੀਆਂ ਚਿੜੀਆਂ ਪੇੜ ਤੋਂ ਥੱਲੇ ਡਿੱਗ ਪਈਆਂ ਤੇ ਮਰ ਗਈਆਂ। ਜਦੋਂ ਸਾਰੀਆਂ ਚਿੜੀਆਂ ਮਰ ਗਈਆਂ ਤਾਂ ਫਰੀਦ ਦੇ ਮਨ ਨੂੰ ਬਹੁਤ ਦੁੱਖ ਹੋਇਆ, ਕਿਉਂਕਿ ਨਾਮ ਜਪਣ ਵਾਲੇ ਦਾ ਹਿਰਦਾ ਬਹੁਤ ਹੀ ਕੋਮਲ ਹੁੰਦਾ ਹੈ, ਉਹ ਦੂਸਰੇ ਦਾ ਦੁੱਖ ਨਹੀਂ ਦੇਖ ਸਕਦਾ। ਫਰੀਦ ਨੇ ਦੇਖਿਆ ਤੇ ਸੋਚਿਆ ਕਿ ਮੇਰੇ ਵਿੱਚ ਤਾਂ ਸ਼ਕਤੀ ਆ ਗਈ ਹੈ, ਮੇਰਾ bachan ਪੂਰਾ ਹੋਣ ਲੱਗ ਪਿਆ ਹੈ, ਪਰ ਮੇਰੇ ਤੋਂ ਬਹੁਤ ਮਾੜਾ bachan ਬੋਲ ਹੋ ਗਿਆ। ਹੁਣ ਇਹ ਚਿੜੀਆਂ ਦੇ ਬੱਚੇ ਆਲ੍ਹਣੇ ਦੇ ਵਿੱਚ ਆਪਣੇ ਮਾਤਾ-ਪਿਤਾ ਨੂੰ ਉਡੀਕਣਗੇ ਤੇ ਭੁੱਖ ਨਾਲ ਉਹ ਵੀ ਮਰ ਜਾਣਗੇ।
ਫਰੀਦ ਨੇ ਅੱਲਾ ਨੂੰ ਬੇਨਤੀ ਕੀਤੀ ਕਿ ਅੱਲਾ, ਬਹੁਤ ਮਾੜਾ ਕੰਮ ਹੋ ਗਿਆ ਹੈ, ਕਿਰਪਾ ਕਰ। ਅੱਲਾ ਦੀ ਆਕਾਸ਼ਬਾਣੀ ਹੋਈ ਕਿ ਜਿਵੇਂ ਚਿੜੀਆਂ ਮਾਰੀਆਂ ਹਨ, ਉਵੇਂ ਬਚਨ ਕਰਕੇ ਜਿਉਂਦੀਆਂ ਕਰ ਦੇ। ਫਰੀਦ ਨੇ ਕਿਹਾ ਕਿ ਸਾਰੀਆਂ ਚਿੜੀਆਂ ਜਿਉਂਦੀਆਂ ਹੋ ਜਾਓ ਤੇ ਉੱਡ ਜਾਓ। ਉਸੇ ਸਮੇਂ ਹੀ ਸਾਰੀਆਂ ਚਿੜੀਆਂ ਜਿਉਂਦੀਆਂ ਹੋ ਗਈਆਂ ਤੇ ਉੱਥੋਂ ਉੱਡ ਗਈਆਂ। ਫੇਰ ਫਰੀਦ ਨੇ ਸੋਚਿਆ ਕਿ ਬਹੁਤ ਕਮਾਈ ਹੋ ਗਈ ਹੈ, ਹੁਣ ਆਪਾਂ ਘਰ ਨੂੰ ਚੱਲਦੇ ਹਾਂ। ਇਹ ਸੋਚ ਕੇ ਫਰੀਦ ਆਪਣੇ ਘਰੇ ਆ ਗਿਆ। ਜਦੋਂ ਘਰ ਆਇਆ ਤਾਂ ਫਰੀਦ ਦੀ ਮਾਤਾ ਨੇ ਫਰੀਦ ਨੂੰ ਦੇਖ ਕੇ ਮੱਥੇ ਤੇ ਤਿਉੜੀਆਂ ਪਾ ਲਈਆਂ। ਮਾਤਾ ਨੇ ਸੋਚਿਆ ਕਿ ਹੁਣ ਫਰੀਦ ਦੇ ਉੱਪਰ ਮਾਇਆ ਨਾ ਪੈ ਜਾਵੇ, ਹੁਣ ਫਰੀਦ ਦੀ ਜਵਾਨ ਅਵਸਥਾ ਹੈ। ਜਵਾਨੀ ਦੇ ਵਿੱਚ ਬੰਦੇ ਤੇ ਸਭ ਤੋਂ ਵੱਧ ਮਾਇਆ ਪੈ ਜਾਂਦੀ ਹੈ। ਫਰੀਦ ਦੀ ਮਾਤਾ ਨੇ ਫਰੀਦ ਨੂੰ ਪ੍ਰਸ਼ਾਦਾ ਪਾਣੀ ਛਕਾਇਆ ਤੇ ਫਰੀਦ ਦੇ ਸਿਰ ਨੂੰ ਤੇਲ ਲਗਾਉਣ ਲਈ ਜਦੋਂ ਮਾਤਾ ਨੇ ਫਰੀਦ ਦਾ ਜੂੜਾ ਖੋਲ੍ਹਿਆ ਤਾਂ ਫਰੀਦ ਦੇ ਵਾਲ ਜੁੜੇ ਪਏ ਸਨ, ਕਿਉਂਕਿ 12 ਸਾਲ ਤੋਂ ਫਰੀਦ ਨੇ ਜੂੜੇ ਨੂੰ ਕਦੇ ਖੋਲ੍ਹਿਆ ਹੀ ਨਹੀਂ ਸੀ। ਜਦੋਂ ਮਾਤਾ ਨੇ ਫਰੀਦ ਦਾ ਜੂੜਾ ਖੋਲ੍ਹਿਆ ਤਾਂ ਫਰੀਦ ਨੂੰ ਦੁੱਖ ਲੱਗਿਆ ਤੇ ਫਰੀਦ ਨੇ ਕਿਹਾ ਕਿ ਹਾਏ ਮਾਂ। ਫਰੀਦ ਦੀ ਮਾਤਾ ਨੇ ਇਹ ਸੁਣ ਕੇ ਬਚਨ ਕੀਤਾ ਕਿ ਫਰੀਦ, ਇੰਨੇ ਸਾਲ ਨਾਮ ਜਪ ਕੇ ਵੀ ਤੇਰੇ ਮੂੰਹ ਵਿੱਚੋਂ ਹਾਏ ਨਿਕਲੀ, ਤੇਰੇ ਮੂੰਹ ਵਿੱਚੋਂ ਅੱਲਾ ਨਹੀਂ ਨਿਕਲਿਆ। ਤੇਰੀ 12 ਸਾਲਾਂ ਦੀ ਕੀਤੀ ਹੋਈ ਕਮਾਈ ਸਭ ਨਸ਼ਟ ਹੋ ਗਈ। ਹੁਣ ਤੂੰ ਫੇਰ ਦੁਬਾਰਾ ਜੰਗਲ ਵਿੱਚ ਜਾ ਕੇ ਤਪੱਸਿਆ ਕਰ। ਇਹ ਮਾਤਾ ਦਾ ਇੱਕ ਤਰੀਕਾ ਹੀ ਸੀ ਫਰੀਦ ਨੂੰ ਘਰੋਂ ਜੰਗਲ ਵਿੱਚ ਤਪੱਸਿਆ ਕਰਨ ਲਈ ਭੇਜਣ ਦਾ। ਫਰੀਦ ਦੀ ਮਾਤਾ ਨੇ ਕਿਹਾ ਕਿ ਉੱਠ ਫਰੀਦਾ ਗਮਨ ਕਰ, ਦੁਨੀਆ ਦੇਖਣ ਜਾ, ਮਤ ਕੋਈ ਬਖਸ਼ਿਆ ਮਿਲ ਜਾਵੇ, ਕਿਤੇ ਤੂੰ ਵੀ ਬਖਸ਼ਿਆ ਜਾ। ਇਹ ਫਰੀਦ ਦੀ ਮਾਤਾ ਫਰੀਦ ਨੂੰ ਕਿਹਾ ਕਰਦੀ ਸੀ। ਫਰੀਦ ਫੇਰ ਤਪੱਸਿਆ ਕਰਨ ਲਈ ਜੰਗਲ ਵਿੱਚ ਚਲਿਆ ਗਿਆ। ਇਸ ਤਰ੍ਹਾਂ ਕਈ ਵਾਰ ਫਰੀਦ ਤਪੱਸਿਆ ਕਰਕੇ ਘਰ ਵਾਪਸ ਆਇਆ, ਪਰ ਮਾਤਾ ਨੇ ਹਰ ਵਾਰ ਕਿਸੇ ਨਾ ਕਿਸੇ ਬਹਾਨੇ ਫਰੀਦ ਨੂੰ ਭਗਤੀ ਕਰਨ ਲਈ ਜੰਗਲ ਵਿੱਚ ਭੇਜ ਦਿੱਤਾ। ਫਰੀਦ ਦਾ ਇਤਿਹਾਸ ਤਾਂ ਬਹੁਤ ਵੱਡਾ ਹੈ। ਫਰੀਦ ਦੀਆਂ ਹੋਰ ਵੀ ਕਈ sakhiyan ਆਉਂਦੀਆਂ ਹਨ। ਫਰੀਦ ਦੀ ਮਾਤਾ ਜਿੰਨੀ ਦੇਰ ਤੱਕ ਜਿਉਂਦੀ ਰਹੀ, ਉਦੋਂ ਤੱਕ ਆਪ ਵੀ ਉਹ ਨਾਮ ਜਪਦੀ ਰਹੀ ਤੇ ਫਰੀਦ ਨੂੰ ਵੀ ਨਾਮ ਜਪਣ ਵਾਸਤੇ ਜੰਗਲ ਵਿੱਚ ਭੇਜਦੀ ਰਹੀ। ਹਰੇਕ ਮਾਤਾ ਨੂੰ ਆਪਣੇ ਪੁੱਤਰ ਨੂੰ ਇਹੋ ਜਿਹੀ ਸਿੱਖਿਆ ਦੇਣੀ ਚਾਹੀਦੀ ਹੈ। ਆਪ ਵੀ ਨਾਮ ਜਪਣਾ ਚਾਹੀਦਾ ਹੈ ਤੇ ਆਪਣੇ ਬੱਚਿਆਂ ਨੂੰ ਵੀ ਨਾਮ ਜਪਣ ਲਈ ਪ੍ਰੇਰਣਾ ਦੇਣੀ ਚਾਹੀਦੀ ਹੈ। ਦੁਨੀਆ ਵਿੱਚ ਆਏ ਬੰਦੇ ਦਾ ਇਹੀ ਅਸਲੀ ਮਨੋਰਥ ਹੈ। ਧੰਨ ਧੰਨ ਜਿਣੇ ਦੀਆਂ ਮਾਵਾਂ ਜਿਨ੍ਹਾਂ ਦੇ ਪੁੱਤ ਨਾਮ ਜਪਦੇ। ਜਿਸ ਮਾਤਾ ਦਾ ਪੁੱਤਰ ਨਾਮ ਜਪਦਾ ਹੈ, ਉਸ ਮਾਤਾ ਦੇ ਅੱਗੇ ਧੰਨ ਸ਼ਬਦ ਲੱਗ ਜਾਂਦਾ ਹੈ। ਹੋਰ ਕਿਸੇ ਵੀ ਤਰੀਕੇ ਮਾਤਾ ਦੇ ਅੱਗੇ ਧੰਨ ਸ਼ਬਦ ਨਹੀਂ ਲੱਗਦਾ। ਜੇ ਮਾਤਾ ਚਾਹੇ ਤਾਂ ਉਹ ਆਪਣੇ ਪੁੱਤਰ ਨੂੰ ਮਹਾਂਪੁਰਖ, ਸੂਰਮਾ ਸੰਤ ਬਣਾ ਸਕਦੀ ਹੈ। ਇਹ ਮਾਤਾ ਦੇ ਹੱਥ ਵਿੱਚ ਹੈ ਕਿ ਆਪਣੇ ਪੁੱਤਰ ਨੂੰ ਕੀ ਬਣਾਉਣਾ ਹੈ। ਜਿੰਨੇ ਵੀ ਭਗਤ ਹੋਏ ਹਨ, ਉਹ ਜ਼ਿਆਦਾਤਰ ਮਾਤਾ ਦੀ ਸਿੱਖਿਆ ਦੇ ਕਾਰਨ ਹੀ ਭਗਤ ਬਣੇ ਹਨ। ਇਸ ਕਰਕੇ ਇਹ ਮਾਤਾ ਦਾ ਫਰਜ਼ ਹੈ ਕਿ ਆਪਣੇ ਪੁੱਤਰ ਨੂੰ ਚੰਗੇ ਪਾਸੇ ਲਾਵੇ, ਉਸ ਨੂੰ ਚੰਗੀ ਸਿੱਖਿਆ ਦੇਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।